ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਕਿਸ ਤਰ੍ਹਾਂ ਧੋਖੇ ਨਾਲ ਗ੍ਰਿਫਤਾਰ ਕਰਵਾਇਆ, ਇਹ ਤਾਂ ਆਪਾਂ ਸਭ ਜਾਣਦੇ ਹੀ ਹਾਂ। 99% ਸੰਗਤ ਇਹ ਨਹੀਂ ਜਾਣਦੀ ਕਿ ਇਹਨਾਂ ਪਾਪਾਂ ਦੇ ਭਾਗੀਦਾਰ ਦਾ ਆਪਣਾ ਅੰਤ ਕਿਵੇਂ ਹੋਇਆ। ਕਿਵੇਂ ਜਿਹੜੀਆਂ ਮੋਹਰਾਂ ਦੀ ਖੁਰਜੀ ਪਿੱਛੇ ਉਹ ਘਾੜਤਾਂ ਘੜਦਾ ਰਿਹਾ, ਅੱਗੇ ਚੱਲ ਕੇ ਉਹੀ ਖੁਰਜੀ ਗੰਗੂ ਦੀ ਦਰਦਨਾਕ ਮੌਤ ਦਾ ਕਾਰਨ ਬਣੀ। ਇਹ ਸਭ ਕੁਝ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਸੰਗਤ ਜੀ, ਮੈਂ ਹਰ ਵਾਰ ਬੇਨਤੀ ਕਰਦਾ ਕਿ ਤੁਸੀਂ ਸਾਡੇ ਕੰਮ ਨੂੰ ਬੜਾ ਸਰਾਹੁੰਦੇ ਹੋ, ਪਰ ਫਿਰ ਵੀ 90% ਸੰਗਤ ਨੇ ਚੈਨਲ ਸਬਸਕ੍ਰਾਈਬ ਹੀ ਨਹੀਂ ਕੀਤਾ ਹੋਇਆ। ਇਸ ਲਈ ਅੱਗੇ ਵਧਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਗੱਲ ਕਰਦੇ ਹਾਂ ਗੱਦਾਰ ਦੀ ਮੌਤ ਬਾਰੇ। ਇਸ ਲਾਲਚ ਵਿੱਚ ਅੰਨ੍ਹਾ ਹੋ ਕੇ ਉਹਨੇ ਮਾਤਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ। ਅੱਗੇ ਚੱਲ ਕੇ ਮਾਤਾ ਜੀ ਦੀ ਉਹੀ ਮੋਹਰਾਂ ਵਾਲੀ ਖੁਰਜੀ ਉਸ ਪਾਪੀ ਗੰਗੂ ਦੀ ਦਰਦਨਾਕ ਮੌਤ ਦਾ ਕਾਰਨ ਬਣੀ। ਦਰਅਸਲ ਜਦੋਂ ਮਾਤਾ ਗੁਜਰ ਕੌਰ ਜੀ ਨੇ ਕੁੰਮੇ ਮਾਸਕੀ ਤੇ ਲਕਸ਼ਮੀ ਨਾਮ ਦੀ ਬ੍ਰਾਹਮਣੀ ਤੋਂ ਵਿਦਾ ਲੈਂਦੇ ਹੋਏ ਉਹਨਾਂ ਨੂੰ ਸ਼ੁਕਰਾਨੇ ਵਜੋਂ ਕੁਝ ਮੋਹਰਾਂ ਤੇ ਗਹਿਣੇ ਦਿੱਤੇ ਸਨ, ਤਾਂ ਮਾਤਾ ਜੀ ਦੀ ਮੋਹਰਾਂ ਵਾਲੀ ਖੁਰਜੀ ਤੇ ਗੰਗੂ ਦੀ ਨਿਗਾਹ ਬੇਈਮਾਨ ਹੋ ਗਈ। ਇਸੇ ਕਰਕੇ ਉਹ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਲੈ ਕੇ ਆਇਆ ਸੀ, ਨਹੀਂ ਤਾਂ ਇਹੋ ਜਿਹੇ ਲੂਣ ਹਰਾਮੀ ਨੂੰ ਗੁਰੂ ਪਰਿਵਾਰ ਨਾਲ ਕੋਈ ਹਮਦਰਦੀ ਥੋੜ੍ਹੀ ਸੀ। ਤੇ ਉਸੇ ਰਾਤ ਜਦੋਂ ਥੱਕੇ ਟੁੱਟੇ ਮਾਤਾ ਜੀ ਦੀ ਅੱਖ ਲੱਗ ਗਈ, ਤਾਂ ਗੰਗੂ ਨੇ ਉਹ ਖੁਰਜੀ ਉੱਥੋਂ ਖਿਸਕਾ ਲਈ ਤੇ ਬਾਹਰ ਕਿਸੇ ਥਾਂ ਤੇ ਲਿਆ ਕੇ ਜ਼ਮੀਨ ਵਿੱਚ ਗੱਡ ਦਿੱਤੀ। ਤੇ ਜਦੋਂ ਮਾਤਾ ਜੀ ਨੇ ਗੰਗੂ ਤੋਂ ਉਸ ਮੋਹਰਾਂ ਵਾਲੀ ਖੁਰਜੀ ਬਾਰੇ ਪੁੱਛਿਆ, ਤਾਂ ਗੰਗੂ ਭੜਕ ਉੱਠਿਆ, ਕਿਉਂਕਿ ਹੁਣ ਗੁਰੂ ਪਰਿਵਾਰ ਦੇ ਜੀਆਂ ਤੋਂ ਪਿੱਛਾ ਛੁਡਾਉਣ ਲਈ ਗੰਗੂ ਨੂੰ ਕੋਈ ਬਹਾਨਾ ਚਾਹੀਦਾ ਸੀ, ਕਿਉਂਕਿ ਆਪਣੇ ਜਿਹੜੇ ਕੰਮ ਨੂੰ ਸਿਰੇ ਚੜ੍ਹਾਉਣ ਲਈ ਉਹ ਮਾਤਾ ਜੀ ਦੇ ਬੱਚੇ ਨੂੰ ਆਪਣੇ ਘਰੇ ਲਿਆਇਆ ਸੀ, ਉਹ ਕੰਮ ਪੂਰਾ ਹੋ ਚੁੱਕਿਆ ਸੀ। ਸੋ ਮਾਤਾ ਜੀ ਦੇ ਸਹਿਜ ਸੁਭਾਏ ਖੁਰਜੀ ਬਾਰੇ ਮਾੜਾ ਜਿਹਾ ਪੁੱਛਣ ਤੇ ਹੀ ਕਹਿੰਦਾ, "ਇੱਕ ਤਾਂ ਮੈਂ ਆਪਣੇ ਸਾਰੇ ਪਰਿਵਾਰ ਦੀ ਜਾਨ ਦਾਅ ਤੇ ਲਾ ਕੇ ਤੁਹਾਨੂੰ ਹਕੂਮਤ ਦੇ ਬਾਗੀਆਂ ਤੋਂ ਆਪਣੇ ਘਰੇ ਪਨਾਹ ਦਿੱਤੀ ਹੋਈ ਹੈ, ਉੱਤੋਂ ਤੁਸੀਂ ਮੇਰੇ ਤੇ ਹੀ ਚੋਰੀ ਦਾ ਇਲਜ਼ਾਮ ਲਾ ਰਹੇ ਹੋ।" ਇਹ ਕਹਿ ਕੇ ਗੰਗੂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਘਰ ਦੇ ਇੱਕ ਕਮਰੇ 'ਚ ਬੰਦ ਕਰਕੇ ਸਿੱਧਾ ਜਾ ਪਹੁੰਚਿਆ ਮੋਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਕੋਲ ਤੇ ਸ਼ਿਕਾਇਤ ਕਰਕੇ ਬਜ਼ੁਰਗ ਮਾਤਾ ਜੀ ਤੇ ਮਾਸੂਮ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਇਸ ਤੋਂ ਬਾਅਦ ਅੱਗੇ ਦੀ ਅੱਗੇ ਕੀ ਹੋਇਆ, ਕਿਵੇਂ ਕਿਵੇਂ ਇਹਨਾਂ ਮਹਾਨ ਸ਼ਹਾਦਤਾਂ ਦੀ ਦਾਸਤਾਨ ਅੱਗੇ ਵਧੀ, ਉਹ ਸਭ ਤਾਂ ਆਪਾਂ ਜਾਣਦੇ ਹੀ ਹਾਂ। ਪਰ ਜਦੋਂ ਜਾਨੀ ਖਾਂ ਤੇ ਮਾਨੀ ਖਾਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਸਰਹੰਦ ਲੈ ਕੇ ਗਏ, ਤਾਂ ਮਾਤਾ ਜੀ ਤੋਂ ਸੁਣੇ ਬਿਆਨਾਂ ਦੇ ਆਧਾਰ ਤੇ ਜਾਨੀ ਖਾਂ ਤੇ ਮਾਨੀ ਖਾਂ ਨੇ ਵਜ਼ੀਰ ਖਾਨ ਨੂੰ ਦੱਸਿਆ ਕਿ ਮਾਤਾ ਜੀ ਕੋਲ ਇੱਕ ਮੋਹਰਾਂ ਵਾਲੀ ਖੁਰਜੀ ਵੀ ਸੀ, ਜਿਸ ਨੂੰ ਗੰਗੂ ਨੇ ਚੋਰੀ ਕਰ ਲਿਆ। ਗੰਗੂ ਆਪ ਤਾਂ ਘਰੇ ਬੈਠਾ ਹਕੂਮਤ ਦੇ ਦੁਸ਼ਮਣ ਫੜਵਾ ਕੇ ਮਨ ਹੀ ਮਨ ਵੱਡੇ ਵੱਡੇ ਸਰਕਾਰੀ ਇਨਾਮਾਂ ਦੀ ਆਸ ਲਾਈ ਬੈਠਾ ਸੀ। ਇਨਾਮ ਤਾਂ ਕੀ ਮਿਲਣਾ ਸੀ? ਵਜ਼ੀਰ ਖਾਨ ਨੇ ਜਾਨੀ ਖਾਂ ਤੇ ਮਾਨੀ ਖਾਨ ਨੂੰ ਉਹ ਖੁਰਜੀ ਵੀ ਗੰਗੂ ਤੋਂ ਵਸੂਲ ਕਰਕੇ ਸਾਰੀ ਹੀ ਰਕਮ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਨ ਦਾ ਹੁਕਮ ਦੇ ਦਿੱਤਾ। ਪਰ ਜਦੋਂ ਲਾਲਚੀ ਗੰਗੂ ਇਹ ਨਾ ਮੰਨਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੈ, ਤਾਂ ਅਹਿਲਕਾਰਾਂ ਨੇ ਉਹਨੂੰ ਕੋਤਵਾਲੀ 'ਚ ਲਿਜਾ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਆਖਿਰਕਾਰ ਕੁੱਟ ਤੋਂ ਬਚਣ ਲਈ ਉਸ ਡਰਪੋਕ ਨੇ ਕਬੂਲ ਕਰ ਲਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੀ ਹੈ। ਉਹਨੇ ਸਵੇਰ ਤੋਂ ਸ਼ਾਮ ਤੱਕ ਕਈ ਥਾਵਾਂ ਤੇ ਨਿਸ਼ਾਨਦੇਹੀ ਕਰਵਾ ਕੇ ਖੱਡੇ ਪਟਵਾ ਦਿੱਤੇ, ਪਰ ਖੁਰਜੀ ਕਿਤੋਂ ਨਾ ਲੱਭੀ। ਗਿਆਨੀ ਸੋਹਣ ਸਿੰਘ ਸ਼ੀਤਲ ਲਿਖਦੇ ਹਨ ਕਿ ਮਾਸੂਮ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਗੰਗੂ ਦੇ ਦਿਮਾਗ ਤੇ ਇੰਨਾ ਡੂੰਘਾ ਅਸਰ ਹੋਇਆ ਸੀ ਕਿ ਉਹ ਆਪਣੇ ਹੋਸ਼ ਹਵਾਸ ਖੋ ਬੈਠਾ ਸੀ।
ਕੁਝ ਲਿਖਦੇ ਹਨ ਕਿ ਇਹ ਤਾਂ ਹੋਣਾ ਹੀ ਸੀ, ਗੰਗੂ ਨੂੰ ਆਪਣੀ ਕਰਨੀ ਦਾ ਫਲ ਮਿਲਿਆ। ਮੌਕੇ ਦੀ ਗੱਲ ਇਹ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਗੰਗੂ ਦੀ ਹਾਲਤ ਪਾਗਲਾਂ ਵਰਗੀ ਹੋ ਗਈ ਸੀ ਤੇ ਇਸੇ ਕਰਕੇ ਗੱਲ ਉਹਦੇ ਦਿਮਾਗ ਚੋਂ ਨਿਕਲ ਗਈ ਸੀ ਕਿ ਉਹਨੇ ਖੁਰਜੀ ਕਿਹੜੀ ਥਾਂ ਤੇ ਦੱਬੀ ਹੈ। ਪਰ ਜਾਨੀ ਖਾਂ ਤੇ ਮਾਨੀ ਖਾਂ ਨੂੰ ਲੱਗ ਰਿਹਾ ਸੀ ਕਿ ਗੰਗੂ ਜਾਣ ਬੁੱਝ ਕੇ ਉਹਨਾਂ ਨੂੰ ਮੂਰਖ ਬਣਾ ਰਿਹਾ ਹੈ। ਸੋ ਉਹਨਾਂ ਦੇ ਇਸ਼ਾਰੇ ਤੇ ਅਹਿਲਕਾਰਾਂ ਨੇ ਗੰਗੂ ਨੂੰ ਕੋਤਵਾਲੀ ਤੇ ਪੁੱਠਾ ਲਮਕਾ ਲਿਆ ਤੇ ਕੁਟਾਪਾ ਚਾੜ੍ਹਨਾ ਸ਼ੁਰੂ ਕਰਤਾ। 3-4 ਦਿਨ ਤੱਕ ਉਸ ਭੁੱਖੇ ਤਿਹਾਏ ਨੂੰ ਕੁੱਟ ਪੈਂਦੀ ਰਹੀ। ਉਹਨੂੰ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਜੇ ਆਪਣੀ ਜਾਨ ਬਚਾਉਣੀ ਹੈ ਤਾਂ ਦੱਸ ਦੇ ਖੁਰਜੀ ਕਿੱਥੇ ਲੁਕੋਈ ਹੈ, ਪਰ ਉਹ ਦੱਸਦਾ ਤਾਂ ਤਾਂ ਜੇ ਉਹਨੂੰ ਪਤਾ ਹੁੰਦਾ। 3-4 ਦਿਨ ਤੱਕ ਰੱਜ ਕੇ ਹੱਥ ਹੌਲਾ ਕਰਨ ਤੋਂ ਬਾਅਦ ਵੀ ਜਦੋਂ ਕੁਝ ਪਤਾ ਨਾ ਚੱਲਿਆ ਤਾਂ ਅਹਿਲਕਾਰ ਵੀ ਦੂਜੇ ਕੰਮਾਂ 'ਚ ਰੁੱਝ ਗਏ ਤੇ ਗੰਗੂ ਠੰਡ ਦੇ ਦਿਨਾਂ 'ਚ ਲਹੂ ਲੁਹਾਨ ਹੋਏ ਕੋਤਵਾਲੀ 'ਚ ਇੱਕ ਨੁੱਕਰ 'ਚ ਪਿਆ ਤੜਫਦਾ ਰਿਹਾ ਤੇ ਨਰਕਾਂ 'ਚ ਜਾਣ ਤੋਂ ਪਹਿਲਾਂ ਉਹਨੇ ਕਈ ਦਿਨਾਂ ਤੱਕ ਇਸ ਧਰਤੀ ਤੇ ਹੀ ਨਰਕ ਭੋਗਿਆ ਤੇ ਫਿਰ ਉੱਥੇ ਪਏ ਪਏ ਦੀ ਹੀ ਕਦੋਂ ਤੜਫਦੇ ਹੋਏ ਜਾਨ ਨਿਕਲ ਗਈ, ਇਹ ਤਾਂ ਫਿਰ ਬਾਅਦ 'ਚ ਹੀ ਪਤਾ ਲੱਗਾ। ਜਦੋਂ ਪਾਪੀਆਂ ਦੇ ਸ਼ਹਿਰ ਸਰਹੰਦ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਕਹਿਰ ਵਾਪਰਿਆ ਤਾਂ ਪਾਪੀ ਗੰਗੂ ਦਾ ਪਿੰਡ ਵੀ ਕਿੱਥੇ ਬਚਣਾ ਸੀ। ਸਿੰਘਾਂ ਨੇ ਪਿੰਡ ਖੇੜੀ ਤੇ ਹਮਲਾ ਕਰਕੇ ਉਹ ਸਾਰੇ ਘਰ ਤਹਿਸ ਨਹਿਸ ਕਰ ਦਿੱਤੇ ਜੋ ਗੁਰੂ ਘਰ ਦੇ ਵਿਰੋਧੀ ਸਨ। ਸੋ ਇਸ ਤਰ੍ਹਾਂ ਤੜਫ ਤੜਫ ਕੇ ਉਸ ਪਾਪੀ ਦਾ ਅੰਤ ਹੋਇਆ।